ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ ਤੋਂ ਜਸਮੀਤ ਸਿੰਘ ਭਾਟੀਆ ਜੀ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਔਰ ਇੱਕ ਵੱਡੀ ਗੱਲ ਇਹ ਹੈ ਕਿ ਲੈਂਡਮਾਰਕ ਇਮੀਗ੍ਰੇਸ਼ਨ ਦੇ Canada ਦੇ ਵੀਜ਼ੇ ਬੜੇ ਸੋਹਣੇ ਤਰੀਕੇ ਨਾਲ ਆ ਰਹੇ ਨੇ, ਜਦਕਿ ਪੰਜਾਬ ਦੇ ਵਿੱਚ, ਪੈਨ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਰਿਫਿਊਜ਼ਲ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਰਿਫਿਊਜ਼ਲ ਮਾਰਕੀਟ ਦੇ ਵਿੱਚ ਆ ਰਹੀ ਹੈ। ਪਰ ਜਸਮੀਤ ਜੀ ਨੇ ਪਿਛਲੇ ਕੁਝ ਦਿਨਾਂ ਤੋਂ ਬਹੁਤ ਸਾਰੇ ਬੱਚਿਆਂ ਦੇ ਰਿਫਿਊਜ਼ਲ ਤੋਂ ਬਾਅਦ ਵੀਜ਼ੇ ਰੀਲੌਂਚ ਕੀਤੇ। ਸੋ ਜਿਨ੍ਹਾਂ ਦੀਆਂ ਰਿਫਿਊਜ਼ਲਾਂ ਆਈਆਂ ਸੀ, ਉਹਨਾਂ ਦੇ ਫਾਈਲ ਜਦੋਂ ਜਸਮੀਤ ਜੀ ਨੇ ਲਾਈ ਤੇ ਲੈਂਡਮਾਰਕ ਨੇ ਵੀਜ਼ਾ ਲੈ ਲਿਆ ਰਿਫਿਊਜ਼ਲ ਕੇਸਸ ਦੇ ਵਿੱਚ। ਹੁਣ ਮੈਂ ਜਸਮੀਤ ਜੀ ਤੋਂ ਅੱਜ ਇਹ ਸਮਝਣਾ ਚਾਹੁੰਦਾ ਕਿ ਕਿਹੜੇ ਬੱਚੇ ਰਿਫਿਊਜ਼ਲ ਜਿਨ੍ਹਾਂ ਦੀ ਆ ਰਹੀ ਹੈ, ਕਿਸ ਤਰ੍ਹਾਂ ਦੀਆਂ ਗਲਤੀਆਂ ਬਹੁਤ ਸਾਰੇ ਏਜੰਟ ਕਰ ਰਹੇ ਨੇ ਜਿਹਦੇ ਕਰਕੇ ਸਾਡੇ ਬੱਚਿਆਂ ਦੀ ਰਿਫਿਊਜ਼ਲ ਆ ਰਹੀ ਜਾਂ ਬੱਚੇ ਗਲਤੀਆਂ ਕਰ ਰਹੇ। ਸੋ ਜਸਮੀਤ ਜੀ, ਮੈਂ ਚਾਹੂੰਗਾ ਕਿ ਇਹ ਸਾਰੇ ਜਿਹੜੇ ਪੁਆਇੰਟਸ ਨੇ ਇਹ ਤੁਸੀਂ ਕਲੀਅਰ ਕਰੋ ਔਰ ਤੁਹਾਡਾ ਬਹੁਤ ਬਹੁਤ ਸਵਾਗਤ ਵੀ ਹੈ। ਸਤਿ ਸ਼੍ਰੀ ਅਕਾਲ।
ਸੋ ਦੇਖੋ, Canada ਅੱਜ ਦੀ ਡੇਟ 'ਚ ਥੋੜਾ ਜਿਹਾ ਸੈਂਸਿਟਿਵ ਇਸ ਲਈ ਬਣਿਆ ਹੋਇਆ ਹੈ ਕਿਉਂਕਿ Canada 'ਚ ਦੇਖੋ ਜੀਓਪੋਲਿਟੀਕਲ ਸਿਚੁਏਸ਼ਨ ਥੋੜੀ ਖਰਾਬ ਹੈ। ਜਸਟਿਨ ਟਰੂਡੋ ਤੋਂ ਜਾਣ ਤੋਂ ਬਾਅਦ ਪੋਲਿਟਿਕਸ 'ਚ ਮਾਰਕ ਕਾਰਨੀ ਉਹਨਾਂ ਦੇ ਪ੍ਰਾਈਮ ਮਿਨਿਸਟਰ ਬਣੇ ਐਂਡ ਮਾਰਕ ਕਾਰਨੀ ਕਾਫੀ ਜ਼ਿਆਦਾ ਫਾਈਨੈਂਸ਼ੀਅਲੀ, ਜਿਹਨੂੰ ਕਹਿੰਦੇ ਸਾਊਂਡ ਪ੍ਰਾਈਮ ਮਿਨਿਸਟਰ ਹੈ। ਔਰ ਮਾਰਕ ਕਾਰਨੀ ਦੇ ਆਂਦਿਆਂ ਹੀ ਜਿਹੜੀ ਪਪੂਲੈਰਿਟੀ ਹੈ ਲਿਬਰਲ ਪਾਰਟੀ ਦੀ, ਉਹ ਬਹੁਤ ਜ਼ਿਆਦਾ ਵੱਧ ਗਈ ਹੈ ਅੱਜ ਦੀ ਡੇਟ 'ਚ। ਔਰ ਮਾਰਕ ਕਾਰਨੀ ਨੂੰ ਤੁਸੀਂ ਦੇਖਿਆ ਹੋਣਾ ਕਿ ਆਂਦਿਆਂ ਹੀ ਜਿਹੜੇ ਮਾਰਕ ਮਿਲਰ ਇਮੀਗ੍ਰੇਸ਼ਨ ਮਿਨਿਸਟਰ ਸੀ, ਉਹਨਾਂ ਨੂੰ ਰਿਮੂਵ ਕਰਤਾ ਔਰ ਨਵੀਂ ਇਮੀਗ੍ਰੇਸ਼ਨ ਮਿਨਿਸਟਰ ਮਿਸ ਰੇਚਲ ਨੂੰ ਉੱਥੇ ਲੈ ਕੇ ਆਏ, ਤਾਂ ਕਿ ਉਹ ਬਹੁਤ ਜ਼ਿਆਦਾ ਸੀਰੀਅਸ ਹੈ ਇਮੀਗ੍ਰੇਸ਼ਨ ਨੂੰ ਲੈ ਕੇ, because immigration ਜੇ ਅਸੀਂ ਕਹੀਏ ਤਾਂ 30% ਇਕਨੋਮੀ ਬੂਸਟ ਕਰਦੀ ਹੈ। ਔਰ ਜੇ ਅੱਜ ਦੀ ਡੇਟ 'ਚ ਦੇਖੀਏ ਤਾਂ ਕਾਫੀ ਜ਼ਿਆਦਾ ਲੋ ਪੀਰੀਅਡ ਹੈਗਾ, ਸਟੂਡੈਂਟ ਦਾ ਬਿਲਕੁਲ ਇੰਟਰਸਟ ਨਹੀਂ ਹੈਗਾ Canada ਦੇ ਜਾਣ ਬਾਰੇ। ਔਰ ਜ਼ਿਆਦਾਤਰ ਸਟੂਡੈਂਟਸ Canada ਉਹੀ ਜਾਣਾ ਚਾਹੁੰਦੇ ਨੇ ਜਿਨ੍ਹਾਂ ਦੇ ਭੈਣ ਭਰਾ ਉੱਥੇ ਹੈਗੇ ਆ, ਜਿਨ੍ਹਾਂ ਨੂੰ ਔਨ ਗਰਾਊਂਡ ਰਿਐਲਿਟੀ ਪੋਜ਼ਿਟਿਵ ਲੱਗਦੀ ਹੈ। ਵੈਸੇ ਦੇਖਿਆ ਜਾਏ ਤਾਂ ਜੇ ਤੁਸੀਂ ਮੈਨੂੰ ਅੱਜ ਕੰਪੇਅਰ ਕਰਨ ਲਈ ਕਹੋ ਤਾਂ ਕੋਈ ਵੀ ਕੰਟਰੀ ਡਿਪਲੋਮਾ ਉੱਤੇ Work Permit ਨਹੀਂ ਦਿੰਦਾ। Canada ਹੀ ਇੱਕ ਇੱਦਾਂ ਦਾ ਦੇਸ਼ ਹੈ ਜਿਹੜਾ ਡਿਪਲੋਮਾ ਉੱਤੇ Work Permit ਦਿੰਦਾ ਹੈ। ਔਰ ਜੇ ਅਸੀਂ ਰਿਫਿਊਜ਼ਲਸ ਦੀ ਗੱਲ ਕਰੀਏ, ਦੇਖੋ ਇਹ ਟੈਂਪਰੇਰੀ ਸਿਚੁਏਸ਼ਨ ਹੈਗੀ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ ਅਪ੍ਰੈਲ 'ਚ, ਜਿਵੇਂ 28 ਅਪ੍ਰੈਲ ਨੂੰ ਇਹਨਾਂ ਦੀਆਂ ਇਲੈਕਸ਼ਨਸ ਹੈਗੀਆਂ, ਉਸ ਤੋਂ ਬਾਅਦ ਜੇ ਅਸੀਂ ਕਹੀਏ ਤਾਂ ਮੈਨੂੰ ਬਹੁਤ ਜ਼ਿਆਦਾ ਪੋਜ਼ਿਟਿਵ ਰਿਜ਼ਲਟਸ ਆਉਂਦੇ ਨਜ਼ਰ ਆਉਣਗੇ, ਕਿਉਂਕਿ 4.5 ਲੱਖ ਬੰਦੇ ਨੂੰ ਇਹਨਾਂ ਨੇ ਇਸ ਸਾਲ ਵੀ Study ਵੀਜ਼ਾ ਦੇਣਾ। ਔਰ ਜੇ ਉਹ Study ਵੀਜ਼ਾ ਨਹੀਂ ਦੇਣਗੇ ਤਾਂ ਕਾਫੀ ਵੱਡੇ ਵੱਡੇ ਕਾਲਜ ਬੰਦ ਹੋਣ ਦੇ ਕਗਾਰ ਤੇ ਆ ਜਾਣਗੇ Canada ਦੇ ਅੰਦਰ, ਜੋ ਕਿ ਕੋਈ ਵੀ ਸਰਕਾਰ ਨਹੀਂ ਚਾਹੇਗੀ ਕਿ ਉਹਨਾਂ ਦੇ ਸਰਕਾਰੀ ਕਾਲਜ ਬੰਦ ਹੋਣ। ਸੋ ਮੈਨੂੰ ਲੱਗਦਾ ਹੈ ਓਵਰਆਲ ਜਿਹੜੀ ਸਿਚੁਏਸ਼ਨ ਹੈ ਉਹ ਬਹੁਤ ਵਧੀਆ ਹੈ ਔਰ ਫਿਊਚਰ ਜਿਹੜਾ ਬੱਚਿਆਂ ਦਾ ਹੈਗਾ ਉਹ Canada 'ਚ ਕਾਫੀ ਜ਼ਿਆਦਾ ਸਟਰੋਂਗ ਹੈ। ਔਰ ਜੇ ਔਨ ਗਰਾਊਂਡ ਦੇਖੀਏ ਤਾਂ ਕੋਈ ਵੀ ਇਦਾਂ ਦੀ, ਜਿਹਨੂੰ ਕਹੀਏ ਕੋਈ ਰਾਇਟਸ ਜਾਂ ਕੋਈ ਲੜਾਈ ਝਗੜਾ ਬਿਲਕੁਲ ਵੀ Canada 'ਚ ਨਹੀਂ ਪਾਇਆ ਜਾਂਦਾ। Canada ਬਿਲਕੁਲ ਵੀ ਰੇਸਿਸਟ ਕੰਟਰੀ ਨਹੀਂ ਹੈਗਾ ਔਰ Canada 'ਚ ਜੇ ਅਸੀਂ ਕਹੀਏ ਕਿ ਆਪਣਾਪਨ ਬਹੁਤ ਜ਼ਿਆਦਾ ਹੈਗਾ ਆਪਣੇ Indian ਸਟੂਡੈਂਟਸ ਵਾਸਤੇ। ਸੋ ਇਹ ਸਾਰੀਆਂ ਸਿਚੁਏਸ਼ਨ ਦੇਖਦਿਆਂ ਹੋਇਆਂ Canada ਹੱਲੇ ਵੀ ਇੱਕ ਸਟਰੋਂਗ ਲੋਕੇਸ਼ਨ ਬਣ ਜਾਂਦਾ ਹੈ ਸਟੂਡੈਂਟਸ ਵਾਸਤੇ, ਕਿਉਂਕਿ ਉੱਥੇ ਇਦਾਂ ਦਾ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਹੈ।
ਸੋ ਸਟੂਡੈਂਟਸ, ਤੁਸੀਂ Canada ਦੇ ਨੁਮਾਇੰਦਿਆਂ ਨੂੰ ਮਿਲ ਸਕਦੇ ਹੋ। ਸਾਡੇ ਸੈਮੀਨਾਰ 16 ਤਰੀਕ, 16 ਅਪ੍ਰੈਲ ਨੂੰ ਚੰਡੀਗੜ੍ਹ JW Marriott 'ਚ, 17 ਅਪ੍ਰੈਲ ਨੂੰ ਸਾਡੇ ਸੈਮੀਨਾਰ 'ਚ ਲੁਧਿਆਣੇ ਪਾਰਕ ਪਲਾਜ਼ਾ 'ਚ, 18 ਅਪ੍ਰੈਲ ਨੂੰ ਸਾਡੇ ਸੈਮੀਨਾਰ ਜਿਹੜਾ ਹੋਣ ਜਾ ਰਿਹਾ ਜਲੰਧਰ ਹੋਟਲ ਪਾਰਕ ਪਲਾਜ਼ਾ 'ਚ, 20 ਅਪ੍ਰੈਲ ਨੂੰ ਦਿੱਲੀ ਹੋਟਲ ਹਯਾਤ ਸੈਂਟਰਿਕ ਜਨਕਪੁਰੀ 'ਚ ਔਰ 26 ਅਪ੍ਰੈਲ ਨੂੰ ਵਡੋਦਰਾ ਹੋਟਲ ਲੈਮਨ ਟਰੀ 'ਚ। ਤੁਸੀਂ ਇੱਥੇ ਆ ਕੇ ਮਿਲੋ ਔਰ ਆਪਣੇ ਜਿੰਨੇ ਵੀ ਡਾਊਟ ਹੈਗੇ ਆ, ਦੇਖੋ, ਕਾਲਜ ਦੇ ਨੁਮਾਇੰਦਿਆਂ ਨੂੰ ਮਿਲ ਕੇ ਔਨ ਗਰਾਊਂਡ ਰਿਐਲਿਟੀ ਜ਼ਰੂਰ ਚੈੱਕ ਕਰ ਸਕਦੇ ਹੋ। ਅੱਜ ਦੀ ਡੇਟ 'ਚ Canada ਦੇ ਕਾਲਜ ਬਹੁਤ ਹੀ ਅਟਰੈਕਟਿਵ ਸਕਾਲਰਸ਼ਿਪਸ ਦੇ ਰਹੇ ਨੇ, ਉਹਨਾਂ ਨੂੰ ਅਵੇਲ ਕਰਕੇ ਵੀ ਤੁਸੀਂ ਆਪਣਾ ਇੱਕ Canada ਦਾ Study ਵੀਜ਼ਾ ਅਪਲਾਈ ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਜਿਵੇਂ ਸਾਡੇ ਮੁਲਕ 'ਚ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵੱਧ ਜਾਂਦੀਆਂ ਨੇ, ਗੈਸ ਸਿਲੰਡਰ ਮਹਿੰਗਾ ਹੋ ਜਾਂਦਾ ਹੈ, ਇਸੇ ਤਰ੍ਹਾਂ Canada 'ਚ ਸਰਕਾਰ ਬਦਲਣ ਤੋਂ ਬਾਅਦ ਵੀਜ਼ੇ ਫੇਰ ਸ਼ੁਰੂ ਹੋ ਜਾਣੇ ਨੇ, ਕਿਉਂਕਿ ਪੋਲੀਟੀਕਲ ਤੌਰ ਦੇ ਉੱਤੇ ਸਰਕਾਰਾਂ ਕਈ ਵਾਰ ਇਹ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਨੇ ਕਿ ਅਸੀਂ ਇਮੀਗ੍ਰੇਸ਼ਨ ਘਟਾ ਰਹੇ ਹਾਂ, ਜਦਕਿ ਅਗਰ ਇਮੀਗ੍ਰੇਸ਼ਨ ਘਟਾਈ ਤਾਂ Canada ਦੇ ਕਾਲਜ ਤੇ ਯੂਨੀਵਰਸਿਟੀਆਂ ਬੰਦ ਹੋਣ ਲੱਗ ਜਾਣਗੇ ਤੇ Canada ਦੀ ਰੋਜ਼ੀ ਰੋਟੀ ਤੇ ਬਹੁਤ ਫਰਕ ਪਏਗਾ। ਵੈਸੇ ਹੀ ਟਰੰਪ ਸਾਹਿਬ ਨੇ, ਜਿਹੜੇ ਰਾਸ਼ਟਰਪਤੀ ਨੇ ਅਮਰੀਕਾ ਦੇ, ਉਹ Canada ਨੂੰ ਸਟੇਟ ਬਣਾਉਣਾ ਚਾਹੁੰਦੇ ਨੇ ਅਮਰੀਕਾ ਦੀ। ਇਸ ਕਰਕੇ Canada ਨੂੰ ਇਸ ਵਕਤ ਬਹੁਤ ਵੱਡੇ ਸਾਥ ਦੀ ਜ਼ਰੂਰਤ ਹੈ ਇਕਨੋਮੀ ਦੇ ਪੁਆਇੰਟ ਆਫ View ਦੇ ਨਾਲ। ਇਸ ਕਰਕੇ Indian ਐਜੂਕੇਸ਼ਨ ਦੇ ਲਈ ਜਿਹੜੇ ਬੱਚੇ ਇੰਡੀਆ ਤੋਂ ਉੱਥੇ ਐਜੂਕੇਸ਼ਨ ਦੇ ਲਈ ਜਾਣਾ ਚਾਹੁੰਦੇ ਨੇ, ਉਹ ਉਹਨਾਂ ਦੀ ਇੱਕ ਬਹੁਤ ਵੱਡੀ ਇੰਡਸਟਰੀ ਵੀ ਨੇ, ਬਿਜ਼ਨਸ ਵੀ ਨੇ। ਸੋ ਵਿਨ ਵਿਨ ਸਿਚੁਏਸ਼ਨ ਹੈ। ਸਾਡੇ ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲਦੀ ਹੈ, ਰੁਜ਼ਗਾਰ ਮਿਲਦਾ ਹੈ, Canada 'ਚ ਰਹਿਣ ਦਾ ਮੌਕਾ ਮਿਲਦਾ ਹੈ, ਪੱਕੇ ਹੋਣ ਦਾ ਮੌਕਾ ਮਿਲਦਾ ਹੈ ਤੇ Canada ਨੂੰ ਉਹ ਸਭ ਕੁਝ ਮਿਲਦਾ ਹੈ ਜੋ ਇੰਡੀਆ ਤੋਂ ਬਿਨਾਂ ਉਹਨਾਂ ਨੂੰ ਕਿਤੋਂ ਨਹੀਂ ਮਿਲ ਸਕਦਾ। ਸੋ ਇਹ ਬਹੁਤ ਸਾਰੇ ਫੈਕਟਰ ਨੇ। ਜਸਮੀਤ ਜੀ, ਜਿਹੜੇ ਬੱਚਿਆਂ ਦੀ ਤੁਸੀਂ ਕਈ ਰਿਫਿਊਜ਼ਲ ਤੋਂ ਬਾਅਦ ਤੁਸੀਂ ਵੀਜ਼ੇ ਦਵਾਤੇ, ਬੱਚੇ ਜਿਹੜੇ ਤੁਹਾਡੇ ਕੋਲੇ ਆ ਰਹੇ ਨੇ ਰਿਫਿਊਜ਼ਲ ਵਾਲੇ, ਕਿੱਦਾਂ ਕਿੱਦਾਂ ਦੀਆਂ ਗਲਤੀਆਂ ਉਹਨਾਂ ਦੀਆਂ ਰਿਫਿਊਜ਼ਲਾਂ ਦਵਾ ਕੇ ਗਈਆਂ ਨੇ?
ਸੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਹੱਲੇ ਵੀ ਬੱਚੇ ਕਾਫੀ ਜ਼ਿਆਦਾ Private ਕਾਲਜਾਂ 'ਚ ਅਪਲਾਈ ਕਰ ਰਹੇ ਨੇ। ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ Private Colleges 'ਚ ਹੁਣ ਆਪਾਂ ਨਾ ਅਪਲਾਈ ਕਰੀਏ ਤਾਂ ਬੈਟਰ ਹੈ, because Private college ਦਾ ਹੁਣ ਕੋਈ ਫਿਊਚਰ ਨਹੀਂ ਹੈਗਾ Canada 'ਚ। ਦੂਜੀ ਚੀਜ਼ ਹੈ, ਆਪਾਂ ਚੰਗੇ ਕੋਰਸਿਸ 'ਚ ਅਪਲਾਈ ਕਰੀਏ ਜਿਹੜੇ High ਔਨ ਡਿਮਾਂਡ ਹੈਗੇ ਆ Canada ਦੇ ਅੰਦਰ ਔਰ ਕੁਝ ਇਦਾਂ ਦੇ ਪ੍ਰੋਵਿੰਸਿਸ ਲਾਈਕ ਸਸਕੈਚੁਅਨ, ਮੈਨੀਟੋਬਾ, ਅਲਬਰਟਾ ਔਰ ਅਟਲਾਂਟਿਕ ਪ੍ਰੋਵਿੰਸਿਸ 'ਚ ਅਪਲਾਈ ਕਰੀਏ ਔਰ ਕੋਸ਼ਿਸ਼ ਕਰੀਏ ਕਿ ਆਪਾਂ ਬੈਚਲਰ ਡਿਗਰੀ 'ਚ ਅਪਲਾਈ ਕਰੀਏ, ਕਿਉਂਕਿ ਹੁਣ ਦੇਖੋ, ਫਿਊਚਰ ਜੇ ਅਸੀਂ ਦੇਖੀਏ ਤਾਂ ਉਹੀ ਬੱਚੇ ਸਕਸੈਸਫੁਲ ਹੋ ਪਾਣਗੇ ਜਿਹੜੇ ਕੁਝ ਐਡਵਾਂਸ ਐਜੂਕੇਸ਼ਨ ਜਾਂ ਬੈਚਲਰ ਡਿਗਰੀ ਕਰਨਗੇ। ਸੋ ਡੈਫੀਨੇਟਲੀ ਸਟੂਡੈਂਟਸ, ਜੇ ਤੁਸੀਂ ਫ੍ਰੈਂਚ ਕਲਾਸਿਸ ਵੀ ਲਗਾਉਣਾ ਚਾਹੁੰਦੇ ਹੋ ਤਾਂ ਲੈਂਡਮਾਰਕ ਇਮੀਗ੍ਰੇਸ਼ਨ ਨੇ ਫ੍ਰੈਂਚ ਕਲਾਸਿਸ ਮੋਹਾਲੀ ਸੈਂਟਰ 'ਚ ਸ਼ੁਰੂ ਕੀਤੀਆਂ at very very affordable cost. ਤੁਸੀਂ ਫ੍ਰੈਂਚ ਵੀ ਸਾਡੇ ਸੈਂਟਰ 'ਚ ਸਿੱਖ ਸਕਦੇ ਹੋ ਔਰ ਜਿਹੜੇ ਕੋਈ ਸਟੂਡੈਂਟ ਬਾਹਰੋਂ ਵੀ ਆਏ ਹੋਏ ਆ ਇੱਥੇ ਆਪਣੇ ਘਰ ਛੁੱਟੀਆਂ ਮਨਾਉਣ, ਉਹ ਵੀ ਸਾਡੇ ਸੈਂਟਰ 'ਚ ਫ੍ਰੈਂਚ ਕਲਾਸਿਸ ਪੜ੍ਹ ਸਕਦੇ ਨੇ।
ਜੀ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਭਾਟੀਆ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਸਾਰੇ ਵਿਦਿਆਰਥੀ 90413 90412 ਤੇ ਜਸਮੀਤ ਜੀ ਨੂੰ ਸੰਪਰਕ ਕਰਨ। ਤੁਸੀਂ ਫਾਈਲ ਰੀਲੌਂਚ ਕਰਨੀ ਹੈ ਤਾਂ ਵੀ ਤੁਸੀਂ ਜਸਮੀਤ ਜੀ ਨੂੰ ਮਿਲ ਸਕਦੇ ਹੋ। Thank you so much, sir.
Thank you so much, sir.
Thank you.